ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ, ਤਕਰੀਬਨ 3 ਮਹੀਨੇ ਪਹਿਲਾਂ ਜਿਹੜਾ ਬਲਦੇਵ ਜੀ ਸਾਡੇ ਸੰਘ ਦੇ ਅਧਿਕਾਰੀ, ਇਹਨਾਂ ਦੇ ਬੇਟੇ ਦਾ ਮਰਡਰ ਹੋਇਆ, ਇੱਕ ਨਿਰਮਮ ਹੱਤਿਆ ਹੋਈ, ਇੱਕ ਸ਼ਰੀਫ ਬੱਚਾ ਸੀ। ਉਹਦੇ ਸੰਬੰਧ 'ਚ ਪੁਲਿਸ ਨੇ ਕਾਰਵਾਈ ਕੀਤੀ, ਜਿਹੜੇ ਮਰਡਰ ਉਹਦੇ 'ਚ ਹੋਇਆ, ਅਰੈਸਟ ਕੀਤੇ ਬੰਦੇ, ਇੱਕ ਐਨਕਾਊਂਟਰ ਵੀ ਹੋਇਆ, ਪਰ ਵਜ੍ਹਾ ਰੰਜਿਸ਼ ਦਾ ਪਤਾ ਨਹੀਂ ਲੱਗ ਰਿਹਾ। ਇਹ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ, 3 ਮਹੀਨੇ ਬੀਤਣ ਤੋਂ ਬਾਅਦ ਵੀ ਇਸ ਚੀਜ਼ ਦਾ ਪਤਾ ਨਹੀਂ ਲਗਾਇਆ ਗਿਆ। ਸਾਨੂੰ ਇਨਸਾਫ ਚਾਹੀਦਾ।
ਕਿਵੇਂ ਦੇ
ਦੇਖੋ, ਸਾਡੇ ਵਾਸਤੇ ਸਿਵਾਏ ਸੰਘਰਸ਼ ਤੋਂ ਸਾਨੂੰ ਕੋਈ ਰਸਤਾ ਹੋਰ ਨਜ਼ਰ ਨਹੀਂ ਆਉਂਦਾ। ਇੱਕ ਪਰਿਵਾਰ ਦਾ ਇੱਕ ਹੋਣਹਾਰ ਬੱਚਾ ਚਲੇ ਜਾਣਾ, ਔਰ ਖਾਸ ਕਰ ਉਹ ਬੱਚਾ ਜਿਹੜਾ ਸਮਾਜ ਦੇ ਵਿੱਚ ਸੇਵਾ ਦਾ ਕੰਮ ਕਰਦਾ ਸੀ, ਚੰਗੇ ਲੋਕਾਂ ਨੂੰ ਚੰਗੀ ਸੇਧ ਦਿੰਦਾ ਸੀ, ਛੋਟੀ ਉਮਰ ਵਿੱਚ ਚੰਗੀ ਸੇਧ ਦਿੰਦਾ ਸੀ। ਸਾਰਾ ਸ਼ਹਿਰ ਦੁਖੀ ਹੈ ਔਰ ਮੈਂ ਤੁਹਾਡੇ ਮਾਧਿਅਮ ਤੋਂ ਇਹ ਨਿਵੇਦਨ ਕਰਨਾ ਚਾਹੁੰਦਾ ਵਾਂ ਪੰਜਾਬ ਸਰਕਾਰ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ। ਚਲੋ ਤੁਸੀਂ ਕੋਸ਼ਿਸ਼ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੇ, ਪਰ ਅਜੇ ਤੱਕ ਸਾਡਾ ਜਿਹੜਾ ਪਰਿਵਾਰ ਹੈ, ਬਲਦੇਵ ਜੀ ਦਾ ਸਾਰਾ ਪਰਿਵਾਰ ਹੀ ਖੜਾ ਇੱਥੇ। ਜਿਹੜਾ ਸਾਡਾ ਪਰਿਵਾਰ ਹੈ, ਸਾਨੂੰ ਅੱਜ ਤੱਕ ਇਸ ਗੱਲ ਦੀ ਸਮਝ ਲੱਗੀ ਨਹੀਂ ਕਿ ਸਾਡੇ ਬੱਚੇ ਦਾ ਕਸੂਰ ਕੀ ਸੀਗਾ। ਔਰ ਜਿੱਥੋਂ ਤੱਕ ਸਾਨੂੰ ਗੱਲ ਸੁਣਨ ਨੂੰ ਆ ਰਹੀ ਹੈ, ਸਮਝਣ ਨੂੰ ਆ ਰਹੀ ਹੈ, ਇਹਦੇ ਤਾਰ ਜਿਹੜੇ ਹੈ ਉਹ ਅੱਤਵਾਦੀ ਗਤੀਵਿਧੀਆਂ ਨਾਲ ਜੁੜੇ ਹੋਏ ਹੈ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਇਸ ਗੱਲ ਤੋਂ ਭੱਜ ਰਹੀ ਹੈ, ਕਿਉਂਕਿ ਅਸੀਂ ਬਹੁਤ ਭਾਵਨਾਤਮਕ ਲੋਕ ਹਾਂ। ਅਸੀਂ ਸਮਾਜ ਨੂੰ ਨਾਲ ਜੋੜਨ ਦਾ ਕੰਮ ਕਰਨ ਵਾਸਤੇ ਲੱਗੇ ਹੋਏ ਹਾਂ। ਅਸੀਂ ਹੁਣ ਤੱਕ ਚੁੱਪ ਸੀਗੇ, ਪ੍ਰਸ਼ਾਸਨ ਵੱਲ ਦੇਖ ਰਹੇ ਸੀਗੇ, ਪਰ ਸਾਡਾ ਸਬਰ ਦਾ ਪੈਮਾਨਾ ਭਰਦਾ ਜਾ ਰਿਹਾ ਹੈ। ਅਸੀਂ ਤੁਹਾਡੇ ਮਾਧਿਅਮ ਤੋਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੇ ਇਸ ਕਤਲ ਦੀ ਜਿਹੜੀ ਜਾਂਚ ਹੈ ਉਹ ਕਿਸੇ ਕੇਂਦਰੀ ਏਜੰਸੀ ਤੋਂ ਕਰਵਾਈ ਜਾਵੇ। ਸਾਡੀ ਇਹੀ ਮੰਗ ਹੈ। ਜੇ ਨਹੀਂ ਕਰਵਾਉਣਗੇ ਤਾਂ ਸਾਨੂੰ ਸੰਘਰਸ਼ ਦਾ ਰਸਤਾ ਇਖਤਿਆਰ ਕਰਨ ਲਈ ਮਜਬੂਰ ਹੋਣਾ ਪਏਗਾ।
ਹਾਂ, ਇੱਥੋਂ ਲੈ ਕੇ ਕਿੱਥੋਂ ਤੱਕ ਤੁਸੀਂ ਜਾਣਾ ਜੀ ਔਰ ਕੀ ਤੁਹਾਡੇ ਮੇਨ ਮੁੱਦਾ ਕੀ ਹੈ ਜੀ?
ਭਾਈ ਸਾਹਿਬ, ਅੱਜ ਸਾਰੇ ਆਪਣੇ ਸਾਥੀਆਂ ਨਾਲ ਮੈਂ ਇਸ ਕਰਕੇ ਇਕੱਠੇ ਹੋਏ ਆ। ਬੜੀ ਸ਼ੁਰੂਆਤ ਸਾਡੀ ਉਦੋਂ ਜਿਹੜੀ ਹੋਈ, ਉਸ ਚੀਜ਼ ਨੂੰ ਸਾਡੀ ਕਮਜ਼ੋਰੀ ਮੰਨਿਆ ਗਿਆ। ਕਿਉਂ? ਪੁਲਿਸ ਦੇ ਅਸੀਂ ਵਿਸ਼ਵਾਸ ਕੀਤਾ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਵੀ ਮਾਮਲਾ ਤੁਸੀਂ ਡਾਈਵਰਟ ਨਾ ਕਰੋ, ਅਸੀਂ ਕੰਮ ਲੱਗੇ ਹੋਏ ਆ ਤੇ ਤੁਹਾਨੂੰ ਬੜੀ ਜਲਦੀ ਇਨਸਾਫ ਦੇਵਾਂਗੇ। ਉਸ ਵਿਸ਼ਵਾਸ ਦੇ ਵਿੱਚ ਅਸੀਂ ਇੰਨਾ ਟਾਈਮ ਕੱਢ ਲਿਆ, ਪਰ ਸਾਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਇਨਸਾਫ ਦੀ ਉਡੀਕ ਦੇ ਵਿੱਚ ਅਸੀਂ ਹੁਣ ਅੱਜ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਇੱਥੇ ਇਕੱਠੇ ਹੋ ਕੇ ਅਸੀਂ ਸਾਰੀ, ਹਾਂਜੀ, 3 ਮਹੀਨੇ ਹੋ ਗਏ ਨੇ ਇਸ ਕੇਸ ਨੂੰ ਤਕਰੀਬਨ, 15 ਨਵੰਬਰ ਦੀ ਗੱਲ ਹੈ। ਤੇ ਸ਼ੁਰੂ ਸ਼ੁਰੂ 'ਚ ਸਾਰਿਆਂ ਨੂੰ ਹੀ ਪਤਾ ਹੈ, ਉਸ ਤੋਂ ਬਾਅਦ ਹੁਣ ਇੰਨਾ ਕੁ ਮਾਮਲਾ ਹੈ ਵੀ ਸਾਨੂੰ ਲੱਗ ਨਹੀਂ ਰਿਹਾ ਸਾਨੂੰ ਇਨਸਾਫ ਮਿਲੇਗਾ।
ਸਰ, ਮੌਜੂਦਾ ਸਰਕਾਰ ਨੇ ਹਜੇ ਤੱਕ ਤੁਹਾਨੂੰ ਆ ਕੇ ਬਾਂਹ ਫੜੀ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਮੌਜੂਦਾ ਸਰਕਾਰ ਵੱਲੋਂ?
ਸਰਕਾਰ ਵੱਲੋਂ ਭਾਈ ਸਾਹਿਬ, ਜਿਹੜੇ ਮੁੱਖ ਮੰਤਰੀ ਜੀ ਐਸੇ ਗਾਇਕਾਂ ਦੇ ਪ੍ਰਤੀ ਜਾ ਕੇ ਇਹ ਮਤਲਬ ਇੰਨਾ ਕੁਛ ਦੇ ਆਉਂਦੇ ਨੇ, ਮੁਆਵਜ਼ਾ ਵੀ ਦੇ ਆਉਂਦੇ ਨੇ, ਉਹਨਾਂ ਦੇ ਘਰਾਂ 'ਚ ਨੌਕਰੀ ਦੇ ਆਉਂਦੇ ਨੇ, ਸਾਨੂੰ ਇਤਰਾਜ਼ ਨਹੀਂ ਹੈਗਾ। ਜੇ ਉਹ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦਾ ਜੀ ਚਲਿਆ ਗਿਆ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਪਰਿਵਾਰ ਦਾ ਹੱਕ। ਪਰਿਵਾਰ ਮਤਰੇਆ ਪਰਿਵਾਰ ਹੈ। ਸਾਨੂੰ ਹਾਲੇ ਤੱਕ ਕੋਈ ਸਰਕਾਰ ਵੱਲੋਂ ਹਾਲ ਚਾਲ ਹੀ ਨਹੀਂ ਪੁੱਛਣ ਆਏ ਘਰ ਦੇ ਪਰਿਵਾਰ ਦਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅੱਗੇ ਕਿੰਨੀ ਵਾਰੀ ਗੱਲ ਹੋ ਚੁੱਕੀ ਹੈ। 2 ਸਾਲ ਦਾ ਵੀ ਬੱਚਾ ਨਹੀਂ ਹੋਇਆ ਹਾਲੇ, ਜਿਹੜਾ ਹਾਲੇ ਵੀ ਆਪਦੇ ਪਿਤਾ ਜੀ ਦੀ ਫੋਟੋ ਦੇ ਅੱਗੇ ਜਾ ਕੇ ਹੱਥ ਜੋੜ ਕੇ ਪਾਪਾ ਪਾਪਾ ਇਸ ਤਰ੍ਹਾਂ ਹੱਥ ਜੋੜਦਾ ਜਾ ਕੇ, ਔਰ ਉਹਨੂੰ ਉਮੀਦ ਹੈ ਮੇਰੇ ਪਾਪਾ ਆਉਣਗੇ, ਪਰ ਕਿੱਥੋਂ ਆਉਣਗੇ ਇਹ ਆਪਾਂ ਨੂੰ ਸਾਰਿਆਂ ਨੂੰ ਮਾਲੂਮ ਹੈ।
ਬਲਦੇਵ ਜੀ, ਕੱਲ ਗਵਰਨਰ ਸਾਹਿਬ ਆਏ ਸੀਗੇ, ਬੀਜੇਪੀ ਦੇ ਪ੍ਰਧਾਨ ਵੀ ਆਏ ਸੀ, ਹੋਰ ਵੀ ਸਾਹਿਬਾਨ ਮੌਜੂਦ ਸੀਗੇ, ਕੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਸਿਰਫ ਗਵਰਨਰ ਸਾਹਿਬ ਜੀ ਨੂੰ ਅਸੀਂ ਕਿਹਾ ਸੀ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਸਾਡੇ ਵਾਸਤੇ ਇੱਕ ਤੇ ਮੈਂ ਆਪਦੇ ਵਾਸਤੇ ਤੇ ਕੁਝ ਮੰਗ ਹੀ ਨਹੀਂ ਰਿਹਾ, ਜੋ ਸਰਕਾਰ ਬੱਚਿਆਂ ਦੇ ਵਾਸਤੇ ਕਰਦੀ ਹੈ ਸਾਰਿਆਂ ਦੇ ਵਾਸਤੇ, ਔਰ ਜੋ ਉਹ ਲੜਕੀ ਦੀ ਉਮਰ ਹਾਲੇ ਮੇਰੀ ਬੇਟੀ ਦੀ 36 ਸਾਲ ਉਮਰ ਹੈ, ਦੋ ਬੱਚੇ ਨੇ, ਰਾਤੀ 12-12 ਵਜੇ ਤੱਕ ਉਹ ਜਾਗਦੀ ਹੈ ਬੱਚਿਆਂ ਵਾਸਤੇ, ਉੱਠ ਕੇ ਫਿਰ ਸਾਡੇ ਮਾਪਿਓ ਦਾ ਆਪਦਾ ਉਹ ਧਿਆਨ ਕਰਦੀ ਹੈ। ਉਹ ਬੱਚੇ ਸਾਰਾ ਜੀਵਨ ਉਹ ਪੁੱਛਿਆ, ਬੇਟਾ ਤੇਰੀ ਇਹ ਕੀ ਗੱਲ, ਤੇਰਾ ਫੇਸ ਕਿਵੇਂ ਹੈ, ਇੰਨਾ ਡਾਊਨ ਕਿਉਂ ਹੋਇਆ ਪਿਆ? ਨਹੀਂ ਪਾਪਾ ਜੀ, ਨਹੀਂ ਪਾਪਾ ਜੀ। ਮੈਂ ਕਿਹਾ ਨਹੀਂ ਬੇਟਾ, ਤੇਰੇ ਫੇਸ ਦਾ ਪਤਾ ਤੇ ਲੱਗਦਾ ਹੀ ਪਿਆ ਤਕਲੀਫ 'ਚ ਹੈ।
ਬਲਦੇਵ ਜੀ, ਕਿਵੇਂ ਦੇਖਦੇ ਹੋ ਤਰਨਤਾਰਨ ਦੇ ਵਿੱਚ ਜਿੱਥੇ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਕਈ ਲੋਕ ਮਰ ਜਾਂਦੇ ਆ, ਉੱਥੇ ਤਾਂ ਪੰਜਾਬ ਸਰਕਾਰ ਉਹਨਾਂ ਨੂੰ ਜੌਬ ਵੀ ਦਿੰਦੀ ਹੈ, ਹਰ ਇੱਕ ਮਾਲੀ ਸਹਾਇਤਾ ਦਿੰਦੀ ਹੈ, ਪਰ ਇੱਥੇ ਨਵੀਨ ਅਰੋੜਾ ਦਾ ਕੋਈ ਕਸੂਰ ਵੀ ਨਹੀਂ ਸੀਗਾ, ਬੇਹੱਦ ਜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਸਰ, ਸਰਕਾਰ ਹਜੇ ਤੱਕ ਇਸ ਦਾ ਸਾਰ ਨਹੀਂ ਲੈ ਰਹੀ, ਨਾ ਜੌਬ ਨੂੰ, ਨਾ ਤੁਹਾਨੂੰ ਹਜੇ ਤੱਕ, ਜਿਵੇਂ ਤੁਸੀਂ ਦੱਸਿਆ ਕਿ ਹਾਲ ਚਾਲ ਨਹੀਂ ਪੁੱਛਿਆ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਰ?
ਭਾਈ ਸਾਹਿਬ, ਇਹੀ ਗੱਲ ਤੇ ਸਾਂਝੀ ਕਰ ਰਹੇ ਹਾਂ ਵੀ ਅਸੀਂ ਕਿਆ ਮਤਰੇਏ ਪੁੱਤਰ ਹਾਂ? ਤੁਹਾਡੇ ਸਾਹਮਣੇ ਇਹੀ ਗੱਲ ਤੇ ਮੈਂ ਉੱਤਰ ਦੇ ਰਿਹਾ ਤੁਹਾਨੂੰ। ਇਹ ਕਿਉਂ ਨਹੀਂ ਕਰ ਰਹੇ, ਉਹਨਾਂ ਦੇ ਮਨ 'ਚ ਕੀ ਹੈ, ਅਸੀਂ ਉਹਨਾਂ ਦੇ ਮਨ ਦੀ ਗੱਲ ਕਿਵੇਂ ਦੱਸ ਸਕਦੇ ਹਾਂ ਤੁਹਾਨੂੰ? ਇਹ ਸਵਾਲ ਤੁਹਾਨੂੰ ਉਹਨਾਂ ਲੋਕਾਂ ਨੂੰ ਕਰਨਾ ਚਾਹੀਦਾ ਹੈ, ਜਿਹੜਾ ਸਵਾਲ ਤੁਸੀਂ ਸਾਨੂੰ ਪੁੱਛ ਰਹੇ ਹੋ। ਇਹ ਇੰਨਾ ਮੀਡੀਆ ਤੁਸੀਂ ਖੜੇ ਹੋ, ਇਹ ਡਿਊਟੀ ਕਿਹਦੀ ਬਣਦੀ ਹੈ? ਸਾਡੇ ਕੋਲ ਤਾਂ ਤੁਸੀਂ ਸਵਾਲ ਕਰ ਰਹੇ ਹੋ, ਉਹਨਾਂ ਨੂੰ ਸਵਾਲ ਕਰਨ ਦੀ ਡਿਊਟੀ ਕਿਹਦੀ ਬਣਦੀ ਹੈ? ਇਹ ਤੇ ਹੁਣ ਤੁਸੀਂ ਆਪ ਖੁਦ ਜਾਣੀ ਜਾਣ ਜੇ।
ਪਰ 3 ਮਹੀਨੇ ਦਾ ਸਮਾਂ ਹੋ ਗਿਆ, ਕੋਈ ਕਾਰਨ ਪਤਾ ਲੱਗਿਆ ਇਹ ਨਵੀਨ ਅਰੋੜਾ ਨੂੰ ਕਿਉਂ ਮਾਰਿਆ ਗਿਆ, ਕੀ ਉਹਦਾ ਕਸੂਰ ਸੀਗਾ? ਉਸ ਬਾਰੇ ਕੋਈ ਹਜੇ ਪੁਲਿਸ ਨੇ ਜਾਂ ਕੋਈ ਗੱਲਬਾਤ ਆਈ ਸਾਹਮਣੇ?
ਭਾਈ ਸਾਹਿਬ, ਇਹੀਓ ਕਰਨ ਵਾਸਤੇ ਤੇ ਅਸੀਂ ਹੁਣ ਐਸਐਸਪੀ ਸਾਹਿਬ ਕੋਲ ਚੱਲੇ ਆਂ ਵੀ ਅਸੀਂ ਇੰਨਾ ਇੰਤਜ਼ਾਰ ਕਰ ਲਿਆ, ਸਾਨੂੰ ਕੁਛ ਤੇ ਦੱਸੋ, ਸਾਡੇ ਬੱਚੇ ਦਾ ਕਿਤੇ ਗਲਤੀ ਹੈਗੀ ਹੈ। ਐਡਾ ਨਰਮ ਬੱਚਾ ਹੈ ਉਹ, ਸਾਰਾ ਸ਼ਹਿਰ ਅਸ਼ ਅਸ਼ ਕਰਕੇ ਰੋਇਆ ਵੀ ਹਰ ਕੋਈ ਕਹਿੰਦਾ ਜੀ ਮੈਂ ਇਸ ਆਪਦੇ ਬੱਚੇ ਦੀ ਸਹੁੰ ਦੇਣ ਤਿਆਰ ਨਹੀਂ ਹੈਗਾ ਜੇ, ਮੈਂ ਨਵੀਨ ਦੀ ਸਹੁੰ ਦੇ ਸਕਦਾ ਵੀ ਇਹ ਬੱਚੇ ਨਾਲ ਇਹ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦਾ।
ਅਜੀ ਸੈਂਟਰ ਦੀ ਸਰਕਾਰ ਬੀਜੇਪੀ ਦੀ ਹੈ। ਪਿਛਲੇ ਦਿਨ ਬੀਜੇਪੀ ਦੇ ਪ੍ਰਧਾਨ ਵੀ ਤੁਹਾਡੇ ਘਰੇ ਆਏ ਸੀ, ਉਹਨਾਂ ਨੇ ਕੋਈ ਵਿਸ਼ਵਾਸ ਦਿਵਾਇਆ?
ਵਿਸ਼ਵਾਸ ਤੇ ਉਹ ਹਰ ਕੋਈ ਦਵਾ ਕੇ ਗਿਆ ਵੀ ਤੁਹਾਡੇ ਨਾਲ ਇਨਸਾਫ ਤੁਹਾਨੂੰ ਦਵਾਵਾਂਗੇ। ਪੰਜਾਬ ਪ੍ਰਧਾਨ ਜੀ ਵੀ ਕਹਿ ਕੇ ਗਏ ਉਸ ਦਿਨ ਵੀ ਇਹ ਨੌਕਰੀ ਵਗੈਰਾ ਦਾ ਤੇ ਕੋਈ ਮਸਲਾ ਹੀ ਨਹੀਂ ਹੈਗਾ, ਇਹ ਕਾਨੂੰਨ ਵਿਵਸਥਾ ਦਾ ਮਸਲਾ ਹੈ, ਉਸ 'ਤੇ ਅਸੀਂ ਫੋਕਸ ਕਰਾਂਗੇ। ਕਾਨੂੰਨ ਵਿਵਸਥਾ ਪੰਜਾਬ ਦੀ ਠੀਕ ਹੋਵੇ ਤੇ ਇਹ ਮਸਲਾ ਵਿੱਚ ਹੀ ਕਲੀਅਰ ਹੋ ਜਾਣਾ ਹੈਗਾ। ਪਰ ਹਾਲੇ ਤੱਕ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਸਾਨੂੰ ਨਜ਼ਰ ਨਹੀਂ ਆਈ ਹੈਗੀ। ਜੇ ਕਾਨੂੰਨ ਵਿਵਸਥਾ ਇਹਨਾਂ ਕੋਲ ਕਮਜ਼ੋਰੀ ਹੈਗੀ ਹੈ ਕੋਈ, ਇਹ ਕੰਮ ਪੰਜਾਬ ਸਰਕਾਰ ਮਜ਼ਬੂਤੀ ਦੇ ਨਾਲ ਨਹੀਂ ਕਰ ਸਕਦੀ, ਕੇਂਦਰ ਦੀ ਮਦਦ ਲੈ ਲੈਣ, ਹੋਰ ਏਜੰਸੀਆਂ, ਕੇਂਦਰੀ ਏਜੰਸੀਆਂ ਹੈਗੀਆਂ, ਐਡੀਆਂ ਐਡੀਆਂ ਬੜੀਆਂ ਵਧੀਆ ਏਜੰਸੀਆਂ ਹੈਗੀਆਂ, ਇਹ ਸਹਿਯੋਗ ਲੈ ਲੈਣ, ਨਹੀਂ ਤੇ ਅਸੀਂ ਅਪੀਲ ਕਰਦੇ ਹਾਂ ਕੇਂਦਰ ਨੂੰ, ਸਾਨੂੰ ਕੇਂਦਰ ਦੀਆਂ ਏਜੰਸੀਆਂ ਦੀ ਜਾਂਚ ਲਗਾਈ ਜਾਵੇ।
ਤਾਂ ਅੱਜ ਜਿਹੜਾ ਤੁਸੀਂ ਮਾਰਚ ਕੱਢਣ ਲੱਗੇ ਹੋ, ਕਿਹਨੂੰ ਮਿਲੋਗੇ ਜਾ ਕੇ ਇਸ ਤੋਂ ਬਾਅਦ?
ਮਾਰਚ ਨਹੀਂ ਹੈ, ਸਾਡਾ ਇੱਕ ਵਰਕਰਾਂ ਦਾ, ਆਪਣੇ ਸ਼ਹਿਰੀਆਂ ਦਾ, ਸਾਡੇ ਸਾਥੀਆਂ ਦਾ, ਪਰਿਵਾਰ ਦੇ ਸਾਥੀਆਂ ਦਾ ਇੱਕ ਵਿਚਾਰ ਸੀ ਆਪਾਂ ਐਸਐਸਪੀ ਸਾਹਿਬ ਤੱਕ ਅਪਰੋਚ ਕਰੀਏ, ਕਿਉਂ ਮੇਨ ਕੇਸ ਤੇ ਉਹੀ ਹੀ ਦੇਖ ਰਹੇ ਨੇ। ਤੇ ਸ਼ੁਰੂ ਵਿੱਚ ਕਰਕੇ ਹੁਣ ਜੇ ਇੱਕ ਉਹ ਕਹਿੰਦੇ ਨੇ ਅਸੀਂ ਇੰਨੀ ਕਾਰਵਾਈ ਕਰਤੀ ਹੈ, ਬਸ ਇੰਨੀ ਕਾਫੀ ਹੈ ਸਾਨੂੰ। ਤੇ ਉਹ ਗੱਲ ਕਿਸੇ ਦਾ ਉਹ ਕੀ ਕਰ ਰਹੇ ਨੇ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਥਾਣਾ ਸਿਟੀ ਆਈ?
ਹਾਂਜੀ।
ਹੁਣ ਥਾਣਾ ਸਿਟੀ ਜਾਣਾ ਵੀ ਐਸਐਚਓ ਕੋਲ ਕਿ ਜਾਂ ਇੱਥੇ ਜਾਣਾ?
ਨਹੀਂ ਜੀ ਨਹੀਂ, ਅਸੀਂ ਸਿੱਧੇ ਹੀ ਉੱਥੇ ਜਾਣਾ ਹੈਗਾ। ਇੱਥੇ ਤੇ ਇੱਕ ਇਕੱਠੇ ਹੋਣ ਵਾਸਤੇ ਇੱਕ ਸਥਾਨ, ਇਹ ਪਾਰਕਿੰਗ ਜਿਹੜੀ ਹੈ, ਇਸ ਨੂੰ ਚੁਣਿਆ ਸੀ ਅਸੀਂ। ਅਸੀਂ ਸਾਰੇ ਸਾਥੀ ਇੱਥੇ ਇਕੱਠੇ ਹੋ ਗਏ, ਐਸਐਸਪੀ ਸਾਹਿਬ ਦੇ ਜਾਵਾਂਗੇ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਸਾਨੂੰ ਇਨਸਾਫ ਦਿਓ, ਸਾਡੇ ਬੱਚੇ ਦਾ ਕੀ ਕਸੂਰ ਸੀ ਸਾਨੂੰ ਇਹ ਦੱਸਿਆ ਜਾਵੇ, ਔਰ ਇਹਨਾਂ ਦੇ ਪਿੱਛੇ ਸ਼ਡਯੰਤਰ ਕਿਹਦਾ ਹੈਗਾ, ਕਿਹਦਾ ਸ਼ਡਯੰਤਰ ਹੈਗਾ ਉਹ ਸਾਨੂੰ ਦੱਸੋ। ਨਹੀਂ ਤੇ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਨੇ, ਸਾਡੀ ਬੇਟੀ ਹੈ, ਉਹਨਾਂ ਦਾ ਤੁਸੀਂ ਬਾਕੀ ਸਾਰਿਆਂ ਦਾ ਸੋਚਦੇ ਹੋ। ਜਿਹੜੀ ਗੱਲ ਤੁਸੀਂ ਪਹਿਲੇ ਰੱਖੀ, ਸ਼ਰਾਬ ਪੀ ਕੇ ਮਰੇ ਲੋਕ, ਚਲੋ ਉਹ ਦੋਸ਼ੀ ਸੀ ਜਿਹੜੇ ਸ਼ਰਾਬ ਪੀ ਕੇ ਮਰੇ, ਪਰ ਉਹਨਾਂ ਦੇ ਪਰਿਵਾਰ ਤੇ ਨਹੀਂ ਦੋਸ਼ੀ ਸੀ। ਉਹਨਾਂ ਨੂੰ ਮਿਲਿਆ, ਸਾਨੂੰ ਖੁਸ਼ੀ ਹੈ, ਉਹਨਾਂ ਦੀ ਜ਼ਰੂਰਤ ਪੂਰੀ ਹੋਣੀ ਚਾਹੀਦੀ ਹੈ। ਪਰ ਜੇ ਉਹਨਾਂ ਦੀ ਜ਼ਰੂਰਤ ਪੂਰੀ ਹੋ ਸਕਦੀ ਹੈ ਤੇ ਇਸ ਪਰਿਵਾਰ ਦੀ, ਇਸ ਬੱਚਿਆਂ ਦਾ ਹੱਕ ਕਿਉਂ ਖੋਇਆ ਜਾ ਰਿਹਾ? ਇਹਨਾਂ ਨੂੰ ਵੀ ਕੋਈ ਹੱਕ ਮਿਲਣਾ ਚਾਹੀਦਾ।
ਬਲਦੇਵ ਜੀ, ਸਿੱਧੇ ਤੌਰ ਤੇ ਗੱਲ ਕਰੀਏ ਵੀ ਹੱਲੇ ਤੱਕ 3 ਮਹੀਨੇ ਬੀਤਣ ਤੋਂ ਬਾਅਦ ਵੀ ਜਿਹੜਾ ਇਨਸਾਫ ਨਹੀਂ ਦਿੱਤਾ ਗਿਆ, ਸਿਰਫ ਭਰੋਸੇ ਦਿੱਤੇ ਗਏ।
ਉਹੀ ਮੈਂ ਪਹਿਲੇ ਹੀ ਸਭ ਤੋਂ ਪਹਿਲੇ ਇਹ ਪੁਆਇੰਟ ਰੱਖਿਆ ਸੀ। ਪੁਲਿਸ ਨੇ ਸਾਨੂੰ ਰਿਕੁਐਸਟ ਕਹਿ ਲਓ ਜਾਂ ਸਾਨੂੰ ਇੱਕ ਪਿਆਰ ਦੇ ਨਾਲ ਗੱਲ ਕਹੀ ਵੀ ਤੁਸੀਂ ਮਾਮਲਾ ਡਾਈਵਰਟ ਨਾ ਹੋਣ ਦਿਓ, ਅਸੀਂ ਪੂਰਾ ਪ੍ਰਯਾਸ ਕਰਾਂਗੇ, ਤੁਹਾਨੂੰ ਬਹੁਤ ਜਲਦੀ ਇਨਸਾਫ ਦਿਆਂਗੇ। ਔਰ ਉਸ ਵਿਸ਼ਵਾਸ ਦੇ ਚੱਕਰ ਵਿੱਚ ਕੁਝ ਸਾਡੇ ਸਾਥੀਆਂ ਨੇ ਵੀ ਕਿਹਾ, ਕੋਈ ਗੱਲ ਨਹੀਂ ਜੀ, ਲੜਾਈ ਲੜ ਲਾਂਗੇ ਅਸੀਂ, ਬਾਅਦ ਚ ਲੜ ਲਾਂਗੇ, ਪਰ ਉਹ ਲੜਾਈ ਨਹੀਂ ਲੜੀ ਗਈ। ਔਰ ਪੁਲਿਸ ਦੇ ਕਹਿਣ ਤੇ ਅਸੀਂ ਵਿਸ਼ਵਾਸ ਕੀਤਾ, ਪਰ ਸਾਨੂੰ ਉੱਥੋਂ ਵੀ ਇਨਸਾਫ ਨਹੀਂ ਮਿਲਿਆ।
ਹੁਣ ਤੁਸੀਂ ਇੱਥੋਂ ਜਾ ਰਹੇ ਹੋ ਐਸਐਸਪੀ ਦਫ਼ਤਰ?
ਜੀ ਭਾਈ ਸਾਹਿਬ।
ਇਸ